ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵਾਂਦਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਪਿੰਡ ਡੋਡ ਹੈ, ਦੂਜੇ ਪਾਸੇ ਗੰਦਾਰਾ ਹੈ। ਇਹ ਤਿੰਨੇ ਪਿੰਡ ਅਲੱਗ-ਅਲੱਗ ਜ਼ਿਲ੍ਹਿਆਂ ਦੇ ਆ। ਵੈਸੇ ਵਾਂਦਰ ਡੋਡ ਇਕੱਠਾ ਜਿਹਾ ਨਾਮ ਲਿਆ ਜਾਂਦਾ ਹੈ। ਨੇੜੇ ਇਹਦੇ ਲੰਬ ਵਾਲੀ ਵੀ ਹੈ, ਮਤਲਬ ਬਾਜਾਖਾਨਾ ਤੇ ਬਰਗਾੜੀ ਸਾਈਡ ਦਾ ਇਹ ਪਿੰਡ ਹੈ ਵਾਂਦਰ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਹਰੇਕ ਭਰਾ ਮਤਲਬ ਆਪਦੇ ਕਿੱਤੇ ਨੂੰ ਆਪਦੀਆਂ ਸਹੂਲਤਾਂ ਦੇ ਹਿਸਾਬ ਤੇ ਡਿਜ਼ਾਈਨ ਕਰਦਾ ਹੈ। ਇਹਨਾਂ ਦਾ ਕਨਸੈਪਟ ਜਿਹੜਾ ਇੱਥੇ ਪਸ਼ੂ ਪਾਲਣ ਦਾ ਇਹ ਹੈ ਵੀ ਬਾਈ ਜੀ ਹੋਰੀ ਤੋਕੜ ਗੱਭਣ ਸ਼ੌਕੀਨ ਮੱਝ ਲੈ ਲੈਂਦੇ ਆ ਤੇ ਜਦੋਂ ਉਹ ਅੱਗੇ ਸੂਣ ਦੇ ਨੇੜ ਹੋ ਜਾਂਦੀ ਹੈ ਤੇ ਫਿਰ ਉਹਨੂੰ ਸੇਲ ਕਰ ਦਿੰਦੇ ਆ। ਘਰ 'ਚ ਹੁਣ ਵੀ ਤੁਸੀਂ ਦੋ ਮੱਝਾਂ ਇਸ ਸਾਈਡ ਤੇ ਦੇਖੋਗੇ ਜਿਹੜੀਆਂ ਹੁਣ ਦੁੱਧ ਤੇ ਚੱਲਦੀਆਂ। ਇੱਕ ਝੋਟੀ ਕਈ ਵਾਰ ਕਿਸੇ ਮੱਝ ਦੇ ਨਾਲ ਬੱਚਾ ਆ ਜਾਂਦਾ, ਉਵੇਂ ਬਾਈ ਹੋਰੀ ਸਾਂਭ ਰਹੇ, ਤੇ ਇੱਕ ਇਹਨਾਂ ਨੇ ਮੱਝ ਵਿਕਾਊ ਕੀਤੀ ਹੈ। ਸ਼ੁਰੂਆਤ ਦੇ ਵਿੱਚ ਜੇ ਇਸ ਮੱਝ ਵਾਲੇ ਪਾਸੇ ਨੂੰ ਤੁਹਾਡਾ ਥੋੜਾ ਜਿਹਾ ਧਿਆਨ ਦਿਵਾਵਾਂ ਦੋਸਤੋ, ਤਾਂ ਇੱਕ ਤਾਂ ਇਹਦੀ ਲੰਬਾਈ ਬਹੁਤ ਸੋਹਣੀ ਦਿਸ ਰਹੀ ਹੈ, ਦੂਜਾ ਇਹਦੇ ਪੁੜਿਆਂ ਦੀ ਸ਼ੇਪ ਉੱਤੋਂ ਤੁਸੀਂ ਦੇਖੋਗੇ ਉਹ ਚੰਗੀ ਹੈ। ਮਾਮੂਲੀ ਜਿਹਾ ਇਹਦਾ ਸਿੰਗ ਦੋਸਤੋ ਖੁੱਲਾ ਹੈ, ਵੈਸੇ ਹੈ ਦੂਰੋਂ ਦੇਖਾਂਗੇ ਤਾਂ ਕੁੰਡਾ ਹੀ ਲੱਗੂਗਾ, ਮਤਲਬ ਓਪਰਾ ਨਹੀਂ ਲੱਗਦਾ, ਪਰ ਥੋੜਾ ਜਿਹਾ ਖੁੱਲਾ ਉਹ ਤੁਹਾਨੂੰ ਸਿੰਗ ਉੱਤੋਂ ਦਿਸਦਾ ਹੋਣਾ ਹੈ। ਲੰਬਾਈ ਫੁੱਲ ਹੈ, ਬਹੁਤੀਆਂ ਮੱਝਾਂ ਨਾਲੋਂ ਜ਼ਿਆਦਾ ਲੰਬੀ ਇਹ ਮੱਝ ਦਿਸੂਗੀ। ਥਣਾਂ ਦੀ ਜੇ ਗੱਲ ਕਰੀਏ ਤਾਂ ਚੰਗਾ ਪਿਛਲਾ ਥਣ ਹੈ ਤੇ ਓਨਾ ਹੀ ਚੰਗਾ ਅਗਲਾ ਥਣ ਹੈ। ਸੋ ਆਪਾਂ ਇਹ ਤੋਰ ਕੇ ਦਿਖਾਵਾਂਗੇ, ਉਦੋਂ ਤੁਹਾਨੂੰ ਪ੍ਰੋਪਰ ਇਹਦੇ ਹਵਾਨੇ ਦੀ ਸ਼ੇਪ ਸਮਝ ਆਉਣੀ ਹੈ। ਇੱਕ ਵਾਰ ਥਣਾਂ ਦੇ ਸਾਈਜ਼ ਨੂੰ ਜ਼ਰੂਰ ਦੇਖ ਲਓ। ਥੋੜੀਆਂ ਥੋੜੀਆਂ ਨਾੜਾਂ ਪਿਛਲੇ ਥਣ ਦੇ ਉਤਲੇ ਪਾਸੇ ਤੁਹਾਨੂੰ ਦਿਸਣੀਆਂ ਸ਼ੁਰੂ ਹੋਈਆਂ ਹੋਣਗੀਆਂ, ਬਾਕੀ ਹਜੇ ਇਹ ਮੱਝ ਕੱਚੀ ਵੀ ਦਿਸਦੀ ਹੈ। ਆਓ ਡਿਟੇਲ ਪੁੱਛੀਏ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜੇ ਉਹ ਤਸੱਲੀ ਕਰਨ ਦਾ ਹੱਕ ਰੱਖਦਾ ਹੈ। ਹਾਂ, ਇਹ ਸ਼ੋਰ ਆ ਵੀ ਜਿਹੜਾ ਵੀਰ ਇੱਥੇ ਆਊਗਾ ਉਹਨੂੰ ਮੱਝ ਜਚੂਗੀ, ਉਹਨੂੰ ਸੋਹਣੀ ਲੱਗੂਗੀ। ਜਿਹੜੀ ਇਹਦੀ ਬਾਡੀ ਬਣਤਰ ਉਹ ਇਸ ਤਰ੍ਹਾਂ ਦੀ ਹੈ। ਆਓ ਡਿਟੇਲ ਬਾਈ ਤੋਂ ਪੁੱਛਦੇ ਹਾਂ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਆਪਣਾ ਦੱਸ ਦਿਓ ਬਾਈ।
ਬਲਵੀਰ ਸਿੰਘ ਜੀ।
ਗੁਰਜੀਤ ਬਾਈ, ਆਪਾਂ ਇੱਥੇ ਜਿਹੜੇ ਪਸ਼ੂ ਸਾਂਭਦੇ ਹੋ ਇਸੇ ਤਰ੍ਹਾਂ ਫਿਰ ਤੋਕੜ ਗੱਭਣ ਲੈ ਆਉਣੇ ਹੋ ਤੁਸੀਂ?
ਹਾਂਜੀ ਹਾਂਜੀ।
ਮੈਂ ਦੇਖ ਰਿਹਾ ਦੋ ਇੱਧਰ ਮੱਝਾਂ ਖੜੀਆਂ, ਇੱਕ ਆਪਾਂ ਅੱਜ ਵਿਕਾਊ ਕਰਤੀ, ਇੱਕ ਕੱਟੀ ਹੈ ਨਾਲ, ਹਨਾ?
ਹਾਂਜੀ ਵੀਰੇ।
ਹੁਣ ਇਹ ਵੇਚ ਕੇ ਫਿਰ ਇਹਦੀ ਥਾਂ ਤੇ ਹੋਰ ਨਗ ਪਾ ਲਓਗੇ?
ਹਾਂਜੀ ਹਾਂਜੀ ਵੀਰੇ।
ਆਏ ਸਾਲ ਫਿਰ ਕਿੰਨੇ ਪਸ਼ੂ ਇਸ ਤਰ੍ਹਾਂ ਤਿਆਰ ਕਰ,
ਬਸ ਇੱਕ ਦੋ ਵਿਆਹ ਦੋ ਤਾਂ ਪੱਕੀਆਂ ਰੱਖੀਆਂ ਵੀਆਂ, ਦੋ ਪਸ਼ੂ ਹੋਰ ਰੱਖੀ ਦੇ ਬਸ ਅਲਟਾ ਪਲਟੇ ਕਰਨ ਵਾਸਤੇ।
ਮਤਲਬ ਦੋ ਤੋਕੜਾਂ ਲਿਆ ਕੇ ਵੇਚ ਲਈਆਂ, ਦੋ ਦੁੱਧ ਤੇ ਪੱਕੇ ਲਾਈ ਰੱਖਦੇ ਹੋ, ਚਾਰ ਕੁ ਨਗ ਇੱਥੇ ਸਾਂਭੀ ਜਾਂਦੇ ਹੋ ਫਿਰ।
ਹਾਂ, ਦੋ ਪੱਕੇ। ਹਾਂਜੀ ਹਾਂਜੀ ਵੀਰੇ।
ਅੱਛਾ ਬਾਈ, ਅੱਜ ਜਿਹੜੀ ਇਹ ਮੱਝ ਆਪਾਂ ਵੇਚਣ ਲੱਗੇ ਹੋ, ਇਹ ਵੀ ਤੋਕੜ ਗੱਭਣ ਖਰੀਦੀ ਹੋਈ?
ਹਾਂ, ਇਹ ਤੋਕੜ ਗੱਭਣ ਲਿਆਂਦੀ ਵੀਰੇ।
ਇਹਨੇ ਐਤਕੀ ਸੂਆ ਕਿੰਨਵਾਂ ਸੂਣਾ?
ਦੂਜਾ ਸੂਣਾ ਵੀਰੇ।
ਕਿੰਨੇ ਚਿਰ ਦੀ ਗੱਭਣ ਸੀ ਜਦੋਂ ਲਈ ਸੀ?
ਇਹ ਹੈਗੀ 4 ਮਹੀਨੇ ਗੱਭਣ ਸੀ ਜੀ।
4 ਮਹੀਨਿਆਂ ਦੀ ਗੱਭਣ ਸੀ। ਉਦੋਂ ਦੁੱਧ ਕਿੰਨਾ ਦੇ ਰਹੀ ਸੀ?
ਉਦੋਂ ਸੀਗਾ 7 ਕਿਲੋ ਸੀਗਾ, ਇਹਨੇ ਮੇਰੇ ਕੋਲੇ 9 ਕਿਲੋ ਦੇਣ ਲੱਗ ਗਈ ਸੀ ਸਰ।
ਜਾਣੀ ਜਿੱਥੋਂ ਖਰੀਦੀ ਸੀ ਉੱਥੇ 7 ਕਿਲੋ ਸੀ, ਤੁਹਾਡੀ ਸੇਵਾ ਨਾਲ 9 ਕਿਲੋ ਤੇ ਆ ਗਈ ਸੀ।
ਹਾਂਜੀ।
ਅੱਛਾ ਬਾਈ, ਦੁੱਧ ਕਿੰਨਾ ਕੁ ਟਾਈਮ ਪਿਆ ਗਈ?
ਇਹ ਮੈਂ 7.5 8 ਮਹੀਨੇ ਤੱਕ ਗਈ ਹੈ ਜੀ, ਜਾਣੀ ਬਿਨਾਂ ਟੀਕੇ ਤੋਂ ਮਿਲਦੀ ਰਹੀ ਤੋਂ ਤੱਕ ਜਿੰਨੇ ਮਿਲਦੀ ਰਹੀ।
7.5। ਅੱਛਾ, ਵੈਸੇ ਤੁਸੀਂ ਤੋਕੜ ਗੱਭਣ ਖਰੀਦਦੇ ਹੋ, ਐਵੇਂ ਮੱਝਾਂ ਘੱਟ ਮਿਲਦੀਆਂ ਹੋਣਗੀਆਂ, ਆ ਕੇ ਤਾਂ ਭੱਜ ਜਾਂਦੀਆਂ ਹੋਣਗੀਆਂ ਬਹੁਤੀਆਂ ਦੁੱਧ ਕਿ ਨਹੀਂ ਐਵੇਂ ਨਹੀਂ ਹੁੰਦਾ?
ਨਹੀਂ, ਵੈਸੇ ਕੋਈ ਆ ਜਾਂਦੀ, ਕੋਈ ਅੜੀ ਫੜੀ ਕਰ ਉਹ ਵੀ ਚੋਲੀ ਦੀਆਂ ਗੱਲ ਤਾਂ ਇਹ ਵੀ ਇਹਨੇ ਜਮਾਂ ਨਹੀਂ ਮਾਇਤੀ ਨਹੀਂ ਕੀਤੀ ਗੱਲ ਜੀ।
ਅੱਛਾ, ਇਹ ਸ਼ਰੀਫ ਹੀ ਰਹੀ ਹੈ।
ਹਾਂਜੀ।
ਅੱਛਾ, ਇਹ ਹੁਣ ਦੂਜਾ ਸੂਆ ਇਹਨੇ ਸੂਣਾ ਤੇ ਕਿੰਨੇ ਕੁ ਦਿਨ ਅੰਦਾਜ਼ਾ ਲੈ ਸਕਦੀ ਹੈ?
ਇਹ ਲੈ ਜੂਗੀ ਵੀਰੇ 6-7 ਦਿਨ ਜੀ।
6-7 ਦਿਨ ਹਜੇ ਲੈ ਜੂਗੀ।
ਹਾਂਜੀ।
ਇਹਦੇ ਜਿਹੜਾ ਸੀਮਨ ਭਰਿਆ ਹੋਇਆ ਟੀਕਾ ਜਿਹੜਾ, ਉਹ ਮੇਰੇ ਖਿਆਲ ਸਿੱਕਾ ਤੁਹਾਡੇ ਕੋਲ ਹੈਗਾ ਹੀ ਆ ਨਾ?
ਹਾਂ, ਹਾਂਜੀ ਹਾਂਜੀ ਹਾਂਜੀ।
ਦੋਸਤੋ, ਇਹਦੇ ਅਰਜਨ ਕੁੰਗੜ ਦਾ ਸੀਮਨ ਲੱਗਾ ਤੇ ਉਹ ਸਟਰਾ ਬਾਈ ਜੀ ਹੋਰਾਂ ਦੇ ਕੋਲ ਹੈਗਾ, ਉਹ ਤੁਸੀਂ ਆ ਕੇ ਦੇਖ ਸਕੋਗੇ। ਡਿਮਾਂਡ ਕੀ ਰੱਖਦੇ ਹੋ ਬਾਈ ਇਹਦੀ?
ਫੋਨ ਤੇ
ਰੇਟ ਇਹਦਾ ਫੋਨ ਤੇ ਰਹੂਗਾ। ਓਕੇ। ਸੋ ਦੋਸਤੋ, ਤੋਰ ਕੇ ਇਹ ਮੱਝ ਦਿਖਾਉਣੇ ਆ, ਬਹੁਤ ਸੋਹਣਾ ਇਹਦਾ ਢਾਂਚਾ ਹੈ। ਕੇਰਾਂ ਕੋਈ ਨਹੀਂ ਬਾਈ, ਖੜਨ ਦਿਓ ਮਾੜਾ ਖੁਰਲੀ ਤੇ ਵੀ, ਜੇ ਖੜਦੀ ਹੈ ਤਾਂ ਵੀ ਕੋਈ ਠੀਕ ਹੈ, ਨਹੀਂ ਤੋਰ ਦਿਓ ਬਸ ਬਾਹਰ ਤਾਂ।
ਮੈਂ ਬਾਹਰ ਮੰਨ
ਸੋਹਣਾ ਪ੍ਰਬੰਧ ਆ ਦੋਸਤੋ ਬਾਈ ਦਾ ਇਸ ਪੱਖ ਤੋਂ ਵੀ। ਦੋ ਤਿੰਨ ਮੱਝਾਂ ਬਾਈ ਕਹਿੰਦਾ ਵੀ ਮੈਂ ਇਸ ਤਰ੍ਹਾਂ ਤੋਕੜ ਗੱਭਣ ਲੈ ਲੈਣਾ ਤੇ ਉਹਨਾਂ ਨੂੰ ਤਿਆਰ ਕਰਕੇ ਫਿਰ ਵੇਚ ਲਈਦਾ। ਲਿਆਓ ਬਾਈ ਵਾਪਸ, ਕੇਰਾਂ ਫੇਰ ਮੋੜਨੀ ਪਊਗੀ। ਥੋੜਾ ਉੱਪਰੇ ਬੰਦੇ ਤੋਂ ਪਸ਼ੂ ਦੋਸਤੋ ਡਰ ਜਾਂਦਾ। ਰੇਟ ਇਹਦਾ ਫੋਨ ਤੇ ਰੱਖਿਆ ਹੈ। ਰੇਟ ਬਹੁਤਾ ਵੱਡਾ ਕਾਰਨ ਨਹੀਂ ਹੁੰਦਾ ਫੋਨ ਤੇ ਰੱਖਣ ਦਾ, ਬਸ ਇੱਕੋ ਹੀ ਹੈ ਵੀ ਜੇ ਕੋਈ ਵਪਾਰੀ ਭਰਾ ਖਰੀਦਦਾ ਤਾਂ ਉਹਦਾ ਰੇਟ ਪਰਦੇ 'ਚ ਰਹਿ ਜਾਊਗਾ। ਬਾਕੀ ਹਰੇਕ ਵੀਰ ਦੇ ਆਪਸ ਵਿੱਚ ਲਿੰਕ ਵੀ ਹੁੰਦੇ ਆ ਤੇ ਉਸ ਪੱਖ ਤੋਂ ਵੀ ਪਰਦਾ ਬਣਿਆ ਰਹਿੰਦਾ ਵੀ ਕਿੰਨਾ ਮੁੱਲ ਰੱਖਿਆ ਸੀ ਤੇ ਕੀ ਭਾਅ ਦਾ ਪਸ਼ੂ ਵੇਚਿਆ। ਢਾਂਚਾ ਤੁਸੀਂ ਦੇਖ ਲਓ। ਲਿਆਓ ਬਈ ਅੱਗੇ ਨੂੰ, ਤੋ ਫੇਰ ਇਹ ਤੋਰਾਂਗੇ। ਦੋਸਤੋ, ਹਵਾਨਾ ਦਾ ਬੈਕ ਸਾਈਡ ਤੋਂ ਬਹੁਤ ਸੋਹਣਾ ਹੈ, ਪਰ ਮੈਂ ਥੋੜਾ ਡਰਦੀ ਕਰਕੇ ਮੱਝ ਇਹ ਇਹਦਾ ਬਹੁਤੇ ਨੇੜੇ ਮੈਂ ਗਿਆ ਨਹੀਂ ਇਹਦੇ। ਇਹਦਾ ਡਰ ਛੇਤੀ ਘਟ ਜਾਣਾ ਤੇ ਫਿਰ ਤੁਹਾਨੂੰ ਬੈਕ ਸਾਈਡ ਤੋਂ ਇਹਦਾ ਹਵਾਨਾ ਦਿਸ ਜਾਣਾ। ਸੋ ਹੁਣ ਫੇਰ ਦੇਖਿਓ। ਹਾਂ, ਬੰਨ ਲਓ ਬਾਈ ਇੱਥੇ ਕੇਰਾਂ, ਨਹੀਂ ਤਾਂ। ਸੋ ਦੱਸੋ, ਇਹ ਬਾਈ ਇੱਥੇ ਬੰਨ ਲੈਣਗੇ ਤੇ ਤੁਹਾਨੂੰ ਬੈਕ ਸਾਈਡ ਤੋਂ ਹਵਾਨਾ ਦਿਖਾ ਦੂੰਗਾ ਮੈਂ। ਮੱਝ ਦੀ ਬਾਡੀ ਬਣਤਰ ਚੰਗੀ ਦਿਸਦੀ ਹੈ, ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਰੇਟ ਬਾਈ ਤੋਂ ਪੁੱਛ ਲਿਓ ਕੀ ਡਿਮਾਂਡ ਰਹਿੰਦੀ ਹੈ। ਲਗਭਗ ਜੈਡ ਬਲੈਕ ਹੀ ਹੈ, ਦੋ ਚਾਰ ਵਾਲ ਹੇਠਾਂ ਜੇ ਥੱਲੇ ਵਾਈਟ ਦੀਂਦੇ ਜ਼ਰੂਰ ਆ, ਪਰ ਬਹੁਤੀ ਪੂਛ ਜਿਹੜੀ ਉਹ ਕਾਲੀ ਤੁਹਾਨੂੰ ਨਜ਼ਰ ਆਊ। ਹਵਾਨਾ ਸੋਹਣਾ ਹੈ, ਥਣ ਚੰਗੇ ਹੈ। ਬਾਕੀ ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸੇਵਾ ਹੈ, ਤੁਹਾਡੀ ਸਮਝ ਹੈ। ਬਾਈ ਨੇ ਤੋਕੜ ਗੱਭਣ ਖਰੀਦੀ ਸੀ, 7 ਕਿਲੋ ਬਾਈ ਦੱਸਦੇ ਆ ਵੀ ਦੁੱਧ ਮਾਲਕਾਂ ਨੇ ਦੱਸਿਆ ਸੀ, ਪਰ ਇਹਨਾਂ ਕੋਲ 9 ਕਿਲੋ ਤੇ ਚਲੀ ਗਈ ਸੀ ਸੇਵਾ ਦੇ ਨਾਲ। ਹਵਾਨਾ ਹੁਣ ਵੀ ਤੁਸੀਂ ਇਹਦਾ ਦੇਖੋ, ਅਜੇ 6-7 ਦਿਨ ਇਹਨੇ ਲੈ ਜਾਣੇ ਆ, ਮਤਲਬ ਦਿਨ ਇਹਦੇ ਬਾਕੀ ਹੈ, ਕੁਛ ਦਿਨ ਪਸ਼ੂ ਕਈ ਵਾਰ ਉੱਤੇ ਵੀ ਲੈ ਜਾਂਦਾ। ਢਾਂਚਾ ਤੁਸੀਂ ਇਹਦਾ ਹੁਣ ਦੇਖ ਹੀ ਰਹੇ ਹੋ। ਸੋ ਇੱਕ ਹੀ ਨਗ ਸੀ ਅੱਜ ਦੀ ਵੀਡੀਓ ਦਾ, ਸੋਹਣੀ ਇੱਕ ਮੱਝ ਤੁਹਾਨੂੰ ਦਿਖਾਈ ਹੈ, ਤਸੱਲੀ ਤੁਸੀਂ ਆ ਕੇ ਕਰ ਲਿਓ। ਬਲਵੀਰ ਸਿੰਘ ਬਾਈ ਜੀ ਹੋਰਾਂ ਦਾ ਨਾਮ ਹੈ ਤੇ ਵਾਂਦਰ ਇਹਨਾਂ ਦਾ ਪਿੰਡ ਹੈ। ਇਹ ਮੋਗੇ ਜ਼ਿਲ੍ਹੇ ਦਾ ਪਿੰਡ, ਬਠਿੰਡੇ ਤੇ ਫਰੀਦਕੋਟ ਜ਼ਿਲ੍ਹੇ ਦੀ ਹੱਦ ਦੇ ਉੱਤੇ ਹੈ। ਮਿਹਰਬਾਨੀ।